ਵਿਸ਼ਵ ਸਟ੍ਰੋਕ ਦਿਵਸ ਦੇ ਮੌਕੇ ਤੇ 40s ਹਸਪਤਾਲ ਮਾਲ ਰੋਡ ਲੁਧਿਆਣਾ ਨੇ ਸਟ੍ਰੋਕ ਦੀ ਰੋਕਥਾਮ ਸਮੇਂ ਸਿਰ ਡਾਕਟਰੀ ਸਹਾਇਤਾ ਅਤੇ ਸਟ੍ਰੋਕ ਦੀ ਸ਼ੁਰੂਆਤੀ ਲੱਛਣਾਂ ਨੂੰ ਪਛਾਣਨ ਦੀ ਮਹੱਤਾ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਇੱਕ ਵਕਤ ਹੋਣ ਦਾ ਆਯੋਜਨ ਕੀਤਾ ਇਸ ਪਹਿਲ ਕਦਮੀ ਨੇ ਇਹ ਸੰਦੇਸ਼ ਦਿੱਤਾ ਕਿ ਸਟ੍ਰੋਕ ਦੇ ਮਾਮਲਿਆਂ ਦੇ ਵਿੱਚ ਹਰ ਇੱਕ ਮਿੰਟ ਮਤਵ ਰੱਖਦਾ ਹੈ ਅਤੇ ਸਮੇਂ ਸਿਰ ਇਲਾਜ ਜਾਨ ਬਚਾ ਸਕਦਾ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕੀਰਤ ਸਿੰਘ ਗਰੇਵਾਲ ਕੰਸਲਟੈਂਟ ਫੋਰਟਿਸ ਹਸਪੀਟਲ ਲੁਧਿਆਣਾ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਵਰਡ ਸਟ੍ਰੋਕ ਦੇ 29 ਅਕਤੂਬਰ ਨੂੰ ਅਬਜ਼ਰਵ ਕਰ ਰਹੇ ਹਾਂ ਤੇ ਮੇਰੇ ਨਾਲ ਸਾਰੀ ਸਾਡੀ ਟੀਮ ਹੈਗੀ ਹੈ ਡਾਕਟਰਸ ਦੀ ਸੋ ਬੇਸਿਕਲੀ ਇਸ ਸਟ੍ਰੋਕ ਦੇ ਤਾਂ ਸਾਨੂੰ ਇਹੀ ਅਸੀਂ ਮੈਸੇਜ ਦੇਣਾ ਚਾਹਾਂਗੇ ਕਿ ਤੁਸੀਂ ਇਸ ਸਟ੍ਰੋਕ ਨੂੰ ਜਲਦੀ ਪਛਾਣੋ ਜਲਦੀ ਪਛਾਣਨ ਦਾ ਮਤਲਬ ਹੈ ਕਿ ਬੈਠੇ ਬੈਠੇ ਜੇ ਸਕਿੰਟਾਂ ਮਿੰਟਾਂ ਵਿੱਚ ਪਾਸੇ ਦੀ ਕਮਜ਼ੋਰੀ ਆਵੇ ਚਿਹਰਾ ਟੇਡਾ ਹੋ ਜਾਵੇ ਆਵਾਜ਼ ਸਾਫ਼ ਨਾ ਹੋਵੇ ਤਾਂ ਇਮੀਡੀਏਟਲੀ ਆਪਣੇ ਘਰ ਦੇ ਕੋਰ ਸਟ੍ਰੋਕ ਰੈਡੀ ਸੈਂਟਰ ਵਿੱਚ ਜਾਓ ਤਾਂ ਕਿ ਤੁਹਾਡਾ ਇਲਾਜ ਸ਼ੁਰੂ ਹੋ ਸਕੇ ਕਿਉਂਕਿ ਬ੍ਰੇਨ ਜਿਹੜਾ ਹੈਗਾ ਉਹਦੇ ਵਿੱਚ ਬਲੌਕੇਜ ਆ ਨਾ ਬਲੀਡਿੰਗ ਹੋਣ ਕਰਕੇ ਹਰ ਮਿੰਟ ਦੇ ਵਿੱਚ ਸੈਲਸ ਆਪਣੇ ਡੈੱਡ ਹੁੰਦੇ ਰਹਿੰਦੇ ਨੇ ਇਸ ਕਰਕੇ ਇਮੀਡੀਏਟਲੀ ਸਾਨੂੰ ਇੱਕ ਪ੍ਰੋਪਰ ਸੈਂਟਰ ਤੇ ਜਾਇਏ ਜਿੱਦੇ ਆਪਣੇ ਆਪਣੇ ਕੱਟੇ بچਾਈਏ ਤੇ ਪ੍ਰੋਪਰ ਮੈਡੀਸਿਨ ਲਈਏ ਸੋ ਵੈਨ ਇਟ ਕਮਸ ਟੂ ਸਟ੍ਰੋਕ ਇਟ ਇਸ ਟਾਈਮ ਟੂ ਐਕਟ ਇਮੀਡੀਏਟਲੀ ਸਰ ਜੀ ਨੇ ਪਸਾਰਨੇ ਕਿ ਮਿੱਤਰਾਂ ਨੂੰ ਜਦੋਂ ਕੀਤੇ ਅਗੇ ਡਿਸਪਲਿਨ ਲੈ ਲੈਂਦੇ ਨੇ ਹਾਂਜੀ ਪਿੰਡਾਂ ਵਿੱਚ ਅਫੀਨ ਵੀ ਲੋਕ ਯੂਜ਼ ਕਰਦੇ ਨੇ ਹਾਂਜੀ ਉਹ ਵੀ ਮਿੱਥ ਹੈ ਜਾਂ ਉਹਦਾ ਕੋਈ ਬੈਨੀਫਿਸ਼ਰ ਹੈ ਦੇਖੋ ਸਟ੍ਰੋਕ ਦੇ ਵਿੱਚ ਇਹ ਹੁੰਦਾ ਕਿ ਸਾਨੂੰ ਹਰ ਮਿੰਟ ਟਾਈਮ ਸੇਵ ਕਰਨਾ ਹੁੰਦਾ ਤਾਂ ਸਭ ਤੋਂ ਜ਼ਰੂਰੀ ਇਹਦੇ ਵਿੱਚ ਹੁੰਦਾ ਕਿ ਬ੍ਰੇਨ ਅਟੈਕ ਦੇ ਵਿੱਚ ਦੋ ਤਰ੍ਹਾਂ ਦੇ ਹੁੰਦੇ ਇੱਕ ਤਾਂ ਬਲੌਕੇਜ ਕਰਕੇ ਹੁੰਦਾ ਇੱਕ ਨਸ ਦੇ ਲੀਕੇਜ ਕਰਕੇ ਹੁੰਦਾ ਜਿਹਨੂੰ ਅਸੀਂ ਹੈਮੋਰੇਜਿਕ ਸਟ੍ਰੋਕ ਕਹਿੰਦੇ ਹਾਂ ਸੋ ਜਿਹੜੀ ਖੂਨ ਪਤਲੇ ਵਾਲੀ ਦਵਾਈ ਹੈ ਉਹ ਲੀਕੇਜ ਵਾਲੇ ਸਟ੍ਰੋਕ ਨੂੰ ਵਧਾ ਸਕਦੀ ਹੈ ਸੋ ਦਵਾਈ ਕੁਝ ਵੀ ਦੇਣ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਟ੍ਰੋਕ ਹੈ ਕਈ ਵਾਰੀ ਉਹ ਸਟ੍ਰੋਕ ਨਹੀਂ ਹੁੰਦਾ ਕਈ ਵਾਰੀ ਕੋਈ ਹੋਰ ਪ੍ਰੋਬਲਮ ਹੁੰਦੀ ਹੈ ਸੋ ਸਾਨੂੰ ਸੀਟੀ ਸਕੈਨ ਜਾਂ ਕੁਝ ਆਪਣਾ ਡਾਕਟਰ ਨੂੰ ਦਿਖਾ ਕੇ ਕਲੀਅਰ ਹੁੰਦਾ ਕਿ ਉਸ ਐਕਚੁਅਲੀ ਸਟ੍ਰੋਕ ਹੈ ਕਿ ਨਹੀਂ ਹੈ ਸੋ ਉਸ ਤੋਂ ਬਾਅਦ ਹੀ ਅਸੀਂ ਕੋਈ ਸਾਨੂੰ ਦਵਾਈ ਦੇਣੀ ਚਾਹੀਦੀ ਹੈ ਸਾਨੂੰ ਅਸੀਂ ਆਪਣੇ ਵੱਲੋਂ ਹੈਲਪ ਕਰਨਾ ਚਾਹੁੰਦੇ ਹਾਂ ਪਰ ਉਹ ਹੈਲਪ ਸਾਡੀ ਪੇਸ਼ੈਂਟ ਲਈ ਮਤਲਬ ਖਰਾਬ ਨਾ ਹੋ ਜਾਏ ਇਸ ਕਰਕੇ ਸਾਨੂੰ ਇਮੀਡੀਏਟਲੀ ਆਪਣੇ ਡਾਕਟਰ ਕੋਲ ਜਾਣਾ ਚਾਹੀਦਾ ਹੈ ਜੀ ਸਰ ਬ੍ਰੇਨ ਦੇ ਵਿੱਚ ਕਲੌਟ ਆ ਜਾਂਦੇ ਆ ਉਹਦਾ ਕੀ ਕਾਰਨ ਆ ਕਿਦਾਂ ਦੇ ਪ੍ਰੋਪਰਸ਼ਨ ਲੱਗਦੇ ਸੋ ਬ੍ਰੇਨ ਦੇ ਕਲੌਟ ਆਣੇ ਕੁਝ ਰਿਸਕ ਫੈਕਟਰ ਹੁੰਦੇ ਨੇ ਇੱਕ ਤਾਂ ਹੁੰਦਾ ਮੋਡੀਫਾਇਬਲ ਇੱਕ ਹੁੰਦਾ ਨੋਨ ਮੋਡੀਫਾਇਬਲ ਨੋਨ ਮੋਡੀਫਾਇਬਲ ਮਤਲਬ ਉਮਰ ਜ਼ਿਆਦਾ ਹੋਣ ਕਰਕੇ ਤੇ ਆਪਣੇ ਜੈਨੇਟਿਕ ਫੈਕਟਰ ਹੋਣ ਕਰਕੇ ਉਹ ਅਸੀਂ ਫੈਕਟਰ ਅਸੀਂ ਕੰਟਰੋਲ ਨਹੀਂ ਕਰ ਸਕਦੇ ਪਰ ਕੁਝ ਮੋਡੀਫਾਇਬਲ ਫੈਕਟਰ ਹੁੰਦੇ ਜਿਵੇਂ ਕਿ 슈ਗਰ ਅਨ ਕੰਟਰੋਲ ਹੋਣਾ ਬਲੱਡ ਪ੍ਰੈਸ਼ਰ ਆਪਣਾ ਡਿਸਲਿਪਿਡਿਮੀ ਆਪਣਾ ਆਪਣਾ ਲਿਪਿਡ ਪ੍ਰੋਫਾਈਲ ਸਹੀ ਨਾ ਹੋਣਾ ਤੇ স্মੋਕਿੰਗ ਕਰਨਾ ਅਲਕੋਹਲ ਜ਼ਿਆਦਾ ਲੈਣਾ ਇਹ ਸਾਰੇ ਰਿਸਕ ਫੈਕਟਰ ਨੇ ਸਰ ਖਾਣ ਪੀਣ ਦਾ ਕੀ ਕੀ ਧਿਆਨ ਰੱਖਣਾ ਚਾਹੀਦਾ ਜੀ ਖਾਣ ਪੀਣ ਦਾ ਸਭ ਤੋਂ ਜ਼ਰੂਰੀ ਹੈ ਜੀ ਆਪਣਾ ਅਸੀਂ ਮੌਸਮ ਦੇ ਫਰੂਟਸ ਫਰੈਸ਼ ਵੈਜੀਟੇਬਲਸ ਜ਼ਿਆਦਾ ਲਈਏ ਜਿਹੜੀ ਕਿ 슈ਗਰੀ ਫੂਡਸ ਹੈਗੇ ਨੇ ਜ਼ਿਆਦਾ ਪ੍ਰੋਸੈਸਡ ਫੂਡਸ ਹੈਗੇ ਨੇ ਉਹਨਾਂ ਨੂੰ ਅਸੀਂ ਅਵੋਇਡ ਕਰੀਏ ਸੋ ਸਤਿ ਸ਼੍ਰੀ ਅਕਾਲ ਜੀ ਸਾਰੇ ਨੂੰ ਜਿਵੇਂ ਕਿ ਡਾਕਟਰ ਕੀਰਤ ਨੇ ਤੁਹਾਨੂੰ ਦੱਸਿਆ ਅੱਜ 29 ਅਕਤੂਬਰ ਅਸੀਂ ਇੱਕ ਮੋਟੇ ਚਾ ਉਹੀ ਤੱਕ ਜੋ ਕਿ ਬੇਸਿਕਲੀ ਟੂ ਕ੍ਰੀਏਟ ਅਵੇਅਰਨੈਸ ਕਿਵੇਂ ਆਪਾਂ ਨੂੰ ਸਟ੍ਰੋਕ ਦੇ ਸਾਈਨਸ ਐਂਡ ਸਿੰਪਟਮਸ ਨੂੰ ਪਛਾਣਨਾ ਚਾਹੀਦਾ ਹੈ ਕਿਵੇਂ ਉਹਦੇ ਚ ਐਕਟ ਕਰਨਾ ਚਾਹੀਦਾ ਹੈ ਕਿਵੇਂ ਆਪਾਂ ਨੂੰ ਨੀਅਰਸਟ ਸਟ੍ਰੋਕ ਰੈਡੀ ਹਸਪੀਟਲ ਪਹੁੰਚਣਾ ਚਾਹੀਦਾ ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਆਪਦੇ ਡਾਕਟਰਸ ਨੂੰ ਸਟਾਫ ਨੂੰ ਪਲੱਸ ਕੁਝ ਹੋਰ ਸਾਡੇ ਨਾਲ ਸਟੂਡੈਂਟਸ ਇਕੱਠੇ ਹੋਏ ਉਹਨਾਂ ਨੂੰ ਲੈ ਕੇ ਇੱਕ ਵਾਕ ਦਾ ਇਵੈਂਟ ਆਰਗੇਨਾਈਜ਼ ਕੀਤਾ ਜਿੱਥੋਂ ਕਿ ਅਸੀਂ ਇੱਥੋਂ ਲੈ ਕੇ ਭਾਰਤ ਨਗਰ ਚੌਂਕ ਤੱਕ ਜਾਵਾਂਗੇ ਤਾਂ ਕਿ ਅਸੀਂ ਮੈਸੇਜ ਸਪਰੈਡ ਕਰ ਸਕੇ 29th ਅਕਤੂਬਰ ਵਰਲਡ ਸਟ੍ਰੋਕ ਡੇ ਦੇ ਨਾਲ ਮਨਾਇਆ ਜਾਂਦਾ ਹੈ ਵਰਲਡ ਸਟ੍ਰੋਕ ਡੇ ਤੇ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਜੋ ਮੈਸੇਜ ਸਪਰੈਡ ਕੀਤਾ ਜਾਂਦਾ ਹੈ ਉਹ ਇਹ ਹੈ ਕਿ ਡਿਸੇਬਿਲਟੀ ਪ੍ਰੀਵੈਂਟ ਕਰਨ ਵਾਸਤੇ ਟਾਈਮਲੀ ਟ੍ਰੀਟਮੈਂਟ ਬਹੁਤ ਜ਼ਰੂਰੀ ਹੈ ਜੇ ਆਪਾਂ ਜੋ ਸਟ੍ਰੋਕ ਪੇਸ਼ੈਂਟ ਨੂੰ ਆਲਰੇਡੀ ਸਟ੍ਰੋਕ ਹੋ ਚੁੱਕਾ ਹੈ ਜੇ ਟਾਈਮਲੀ ਟ੍ਰੀਟਮੈਂਟ ਰੀਸੀਵ ਨਹੀਂ ਕਰ ਚੁੱਕੇ ਜਿਨ੍ਹਾਂ ਨੂੰ ਰੈਜ਼ੀਡੂਅਲ ਡਿਸੇਬਿਲਟੀ ਹੈ ਉਹਨਾਂ ਵਾਸਤੇ ਵੀ ਉਮੀਦ ਹਾਰਨ ਵਾਲਾ ਕੰਮ ਨਹੀਂ ਹੈ ਐਕਸਰਸਾਈਜ਼ਸ ਦੇ ਨਾਲ ਫਿਜ਼ੀਓਥੈਰੇਪੀ ਦੇ ਨਾਲ ਪ੍ਰੋਪਰ ਰੀਹੈਬਿਲਿਟੇਸ਼ਨ ਦੇ ਨਾਲ ਤੁਰਨਾ ਦੁਬਾਰਾ ਸਟਾਰਟ ਕੀਤਾ ਜਾ ਸਕਦਾ ਹੈ ਜਿਨ੍ਹਾਂ ਨੂੰ ਸਟ੍ਰੋਕ ਹੋ ਚੁੱਕਾ ਹੈ ਮਾਈਨਰ ਸਟ੍ਰੋਕ ਹੈ ਵਿਚਾਰ ਰਹਿ ਗਿਆ ਹੁਣ ਦੁਬਾਰਾ ਲਾਈਫ ਸਟਾਈਲ ਆਪਣੇ ਨਾਰਮਲ ਲਾਈਫ ਸਟਾਈਲ 'ਚ ਪਹੁੰਚ ਚੁੱਕੇ ਆ ਉਹਨਾਂ ਦੇ ਵਾਸਤੇ ਵੀ ਜਿਵੇਂ ਹੁਣ ਦੁਬਾਰਾ ਨਾ ਹੋਵੇ ਜੋ ਰਿਸਕ ਫੈਕਟਰ ਹੈਗੇ ਆ ਸ਼ੂਗਰ ਬੀਪੀ ਕੋਲੇਸਟ੍ਰੋਲ ਉਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰੀਵੈਂਟ ਕਰਨਾ ਕਿੱਦਾਂ ਕੰਟਰੋਲ ਕੀਤਾ ਜਾ ਸਕਦਾ ਆ ਉਹਦੇ ਲਈ ਅ ਅਵੇਅਰ ਰਹਿਣਾ ਰੈਗੂਲਰ ਬਲੱਡ ਟੈਸਟ ਕਰਨਾ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ ਤੇ ਇਹ ਆਪਣਾ ਕੋਈ ਡਵਾਈਸ ਕੀ ਦੇਣਾ ਚਾਹੁੰਦਾ ਐ ਐਡਵਾਈਸ ਇਹ ਆ ਜਿਨ੍ਹਾਂ ਨੂੰ ਸ਼ੂਗਰ ਹੈਗੀ ਐ ਉਹਨਾਂ ਨੂੰ ਟਾਰਗੇਟ ਜਿਵੇਂ ਆਪਣੇ ਮੇਨਟੇਨ ਕਰਨੇ ਆ ਜੋ ਗਾਈਡਲਾਈਨਸ ਦਾ ਟਾਰਗੇਟ ਹੈ ਕਿ ਖਾਲੀ ਪੇਡ ਬਲੱਡ ਸ਼ੂਗਰ 130 ਤੋਂ ਥੱਲੇ ਤੇ ਰੋਟੀ ਖਾਣ ਤੋਂ ਬਾਅਦ 2 ਘੰਟੇ ਬਾਅਦ ਜਿਹੜੀ ਆਪਾਂ ਚੈੱਕ ਕਰਦੇ ਆ 180 ਤੋਂ ਥੱਲੇ ਚਾਹੀਦੀ ਹੈ 3 ਮਹੀਨੇ ਵਾਲੇ ਸ਼ੂਗਰ ਜਿਹੜਾ ਜਿਹੜਾ ਟੈਸਟ ਹੈ ਉਹ ਉਹਦੀ ਵੈਲਿਊ 7 ਚਾਹੀਦੀ ਹੈ ਤੇ ਜਿਹੜਾ ਆਪਣਾ ਕੋਲੇਸਟ੍ਰੋਲ ਐਲ ਡੀ ਐਲ ਉਹ 70 ਤੋਂ ਥੱਲੇ ਚਾਹੀਦਾ ਆ ਉਹਦੇ ਲਈ ਆਪਣਾ ਮੈਡੀਸਿਨ ਦੇ ਨਾਲ ਨਾਲ ਜਿਵੇਂ ਐਕਸਰਸਾਈਜ਼ ਲਾਈਫ ਸਟਾਈਲ ਮੋਡੀਫਿਕੇਸ਼ਨ ਯੋਗਾ ਬਰੀਥਿੰਗ ਐਕਸਰਸਾਈਜ਼ ਇਹ ਸਾਰਾ ਕੁਝ ਕਰਨਾ ਜ਼ਰੂਰੀ ਆ ਅੱਜ ਦਾ ਜਿਹੜਾ ਈਵੈਂਟ ਹੈਗਾ ਉਹ ਵਾਕਥੌਨ ਹੈ ਜੋ ਫੋਰਟਿਸ ਹਸਪੀਟਲ ਨੇ ਇਹਦਾ ਉਪਰਾਲਾ ਕੀਤਾ ਹੈਗਾ ਔਰ ਬਹੁਤ ਹੀ ਅੱਛਾ ਉਪਰਾਲਾ ਹੈਗਾ ਕਿਉਂਕਿ ਜਾਣਕਾਰੀ ਔਰ ਜਿਹੜੀ ਜਾਗਰੂਕਤਾ ਹੈ ਉਹ ਅੱਜ ਕੱਲ ਦੇ ਸਮਾਜ ਦੀ ਤਾਕਤ ਹੈ ਔਰ ਇਹਦੇ ਨਾਲ ਹੀ ਤੁਸੀਂ ਕਈ ਬਿਮਾਰੀਆਂ ਤੋਂ ਕਈ ਮੁਸੀਬਤਾਂ ਤੋਂ ਕਈ ਮੁਸ਼ਕਿਲਾਂ ਤੋਂ ਬਚ ਸਕਦੇ ਹੋ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਿਮਾਰ ਦੇ ਵਿੱਚ ਇੱਕ ਗੱਲ ਹੈਗੀ ਹੈ ਬਿਮਾਰੀ ਦੇ ਵਿੱਚ ਕਿ ਪ੍ਰੀਵੈਂਸ਼ਨ ਇਜ਼ ਆਲਵੇਜ਼ ਬੈਟਰ ਦਨ ਦੀ ਕਿਊਰ ਸੋ ਦਿਸ ਇਜ਼ ਅ ਵੈਰੀ ਵੈਰੀ ਗ੍ਰੇਟ ਐਂਡੇਵਰ ਔਨ देयर ਪਾਰਟ ਕਿ ਇਹ ਪ੍ਰੀਵੈਂਸ਼ਨ ਦੇ ਵਿੱਚ ਇਹਨਾਂ ਨੇ ਇਹ ਕਦਮ ਚੁੱਕਿਆ ਹੈਗਾ ਮੈਂ ਇਸ ਚੀਜ਼ ਦੀ ਸ਼ਲਾਘਾ ਕਰਦਾ ਔਰ ਇਹਨਾਂ ਦੇ ਨਾਲ ਖੜਾ ਹੈਗਾ ਇਹ ਜਿਹੜਾ ਕਦਮ ਹੋਰ ਵੀ ਚੁੱਕਣੇ ਚਾਹੀਦੇ 101% ਮੈਂ ਕਿਉਂਕਿ ਹੁਣ ਖੁਦ ਮੈਂ ਇੱਕ ਪੰਜਾਬ ਪੁਲਿਸ ਟ੍ਰੇਨਿੰਗ ਦੇ ਨਾਲ ਇਨਵੋਲਡ ਹੈਗਾ ਟ੍ਰੇਨਿੰਗ ਇਜ਼ ਵੈਰੀ ਇੰਪੋਰਟੈਂਟ ਅਵੇਅਰਨੈਸ ਇਜ਼ ਵੈਰੀ ਇੰਪੋਰਟੈਂਟ ਅਸੀਂ ਅਵੇਅਰ ਕਰਦੇ ਹਾਂ ਜਾਣਕਾਰੀ ਦਿੰਦੇ ਹਾਂ ਲੋਕਾਂ ਨੂੰ ਚਾਹੇ ਉਹ ਨਸ਼ਿਆਂ ਵਿਰੁੱਧ ਹੋਵੇ ਚਾਹੇ ਉਹ ਬਿਮਾਰੀਆਂ ਦੇ ਵਿਰੁੱਧ ਹੋਵੇ ਇਹ ਹਮੇਸ਼ਾ ਹੀ ਤਾਕਤ ਬਣੀ ਰਹਿਣਗੀਆਂ ਔਰ ਬਹੁਤ ਅੱਛੀ ਗੱਲ ਹੈਗੀ ਹੈ ਸੋ ਮੇਰੀ ਇਹਨਾਂ ਨੂੰ ਸ਼ੁਭਕਾਮਨਾਵਾਂ ਔਰ ਪਰਮਾਤਮਾ ਕੇ ਅਰਦਾਸ ਕਰਦਾ ਕਿ ਲੋਕੀ ਬਿਮਾਰ ਨਾ ਪੈਣ